ਕੀ ਕਰ ਰਹੀਏ ਮੇਰਾ ਨਾਮ ਆਸ਼ਵਜਟਾ ਜੀ ਤੇ ਏਐਸਸੀ ਬਲਦੇਵ ਸਿੰਘ ਜਿਹੜਾ ਸਿਟੀ ਯੂਨੀਵਰਸਿਟੀ ਜਾਂ ਚ ਲੱਗਾ ਹੋਇਆ ਸਾਡੇ ਨਾਲ ਗੱਲ ਲੈ ਆਪਣੇ ਸ਼ਰੀਰ ਨਾਲ ਨਾ ਕੀਤਾ ਗਾਲਤ ਕੀਤਾ ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਪੈਸੇ ਦਿਓ ਤੁਹਾਡਾ ਰਾਇਨਾਮਾ ਕਰਾਵਾਂ ਸਾਡੇ ਕੋਲ ਲੱਖ ਰੁਪਏ ਨੇ ਮੰਗ ਕੀਤੀ ਮੁਰਗੇ ਸਾਨੂੰ ਕੁੱਟ ਮਾਰ ਵੀ ਬੜੀ ਕੀਤੀ ਸਾਡੇ ਲਾਸ਼ਾਂ ਪਈਆਂ ਹੋਈਆਂ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕੇਸ ਕਿਹੜਾ ਹੈ ਤੁਹਾਡਾ ਕੀ ਕਿ ਸਭਉਂ ਦਾ ਕ੍ਰਿਸ਼ ਕ੍ਰਿਸ਼ਨਾ ਕ੍ਰਿਸ਼ਨਾ ਸਾਲ ਸਰਕਾਰੀ ਲਗਾਵਾ ਮਲਾਜਾ ਉਹ ਲੋਨੇ ਪੈਸੇ ਸਾਡੇ ਕੋਲ ਲਿੱਤੇ ਪਈਏ ਹੌਲੀ ਹੌਲੀ ਕਰਕੇ ਕਿੰਨੇ ਪੈਸੇ ਲੈ ਚੁੱਕਾ ਸਾਡੇ ਕੋਲ 2-2 ਲੱਖ ਰੁਪਏ ਸਾਡੇ ਕੋਲ ਲਿੱਤਾ ਆ 4 ਲੱਖ ਰੁਪਏ ਉਹ ਸਾਈ ਹੀ ਲੈਣਾ ਕੋ ਉਹ ਹੁਣ ਪੈਸੇ ਦੇ ਬਾਰੇ ਉਹ ਕੋਲ ਥਾਣੇਦਾਨ ਨੂੰ ਪੈਸੇ ਦੇ ਕੇ ਸਾਨੂੰ ਕਟਵਾਇਆ ਪਰ ਆਇਆ ਸਾਨੂੰ ਕੱਲ ਸਾਰਾ ਦਿਨ ਅੰਦਰ ਰੱਖਿਆ 11-12 ਅੰਦਰ ਰਹੀ ਗਏ ਉਹ ਕੋ ਸਾਨੂੰ ਉਹਨਾਂ ਧੱਕੇ ਮਾਰ ਕੇ ਡੰਡੇ ਮਾਰ ਕੇ ਦਰਵਾੜਿਆ ਅੰਦਰ ਕੁੱਟੇ ਮਾਰ ਉਹ ਕੀਤੀ ਸਾਡੇ ਨਾਲ ਉਹਨੇ ਤੇ ਚੈੱਕ ਵੀ ਸਾਡੇ ਖੋਲੇ ਉਹਨੇ ਐਡੇ ਮੁੰਨੇ ਚੈੱਕ ਦਿੱਤੇ ਚੈੱਕ ਚੈਨੀ ਸੀਗੀ ਚੈਨੀ ਲਾਲੀ ਮੇਰੀ ਦ ਪੈਸੇ ਸੀਗੇ ਉਹ ਵੀ ਜੇਬ ਚੋਂ ਕੱਢ ਲੇ ਤੇ ਫੋਨ ਵੀ ਰੱਖ ਗੋਇਆ 6 ਵਜੇ ਤੱਕ ਸਾਢੇ 11 ਤੋਂ ਲੈ ਕੇ 6 ਵਜੇ ਤੱਕ ਸਾਨੂੰ ਅੰਦਰ ਰੱਖਿਆ ਉਹਨੇ ਕੁੱਟਮਾਰ ਉਹ ਕੀਤੀ ਤੇ ਮੂੰਹ ਜਵਾ ਕੇ ਸਾਡੇ ਕੋਲ ਦੂਜਾ ਗਲਤ ਕੰਮ ਕਰਾਇਆ ਤੇ ਉਹਨੇ ਇਹ ਹੈ ਕਿ ਕਹਿੰਦਾ ਅੱਜ ਆ ਜਾ ਕਰੋ ਧੋੜ ਕੇ ਸਾਨੂੰ ਮੰਗ ਕੀਤੀ ਕਿ ਲੱਖ ਰੁਪਏ ਦਿਓ ਤੇ ਤੁਹਾਡਾ ਰਾਜੀਨਾਮਾ ਕਰਾ ਦੇਣਾ ਤੇ ਅਸੀਂ ਲੱਖ ਰੁਪਏ ਕਿੱਥੋਂ ਦੇਗੇ ਅਸੀਂ ਤਾਂ ਉਲਟੋ ਕੋ ਲੈ ਆਣੇ ਉਹ ਕੋ 20000 ਦੇ ਲਾਜ਼ਾ ਕ੍ਰਿਸ਼ਨਾ ਕਿਸਨਾ ਕੰਮ ਨਾ ਕਰੀਏ ਇਸ ਤਰ੍ਹਾਂ ਬਣਾਇਆ ਉਹ ਆਦੀਆ ਨਸ਼ੇ ਨਸ਼ੇ ਪੱਤੇ ਦਾ ਇਸ ਕਰਕੇ ਪੈਸੇ ਮੇ ਕੋ ਲੈਦਾ ਰਿਹਾ ਕਦੀ 100 ਹਰ ਦੇ ਕੇ ਦੀ 200 ਹਰ ਦੇ ਆ ਜਦੋਂ ਲੋਹੜੀ ਸੀਗੀ ਉਦਨੇ 200 ਰੁਪਏ ਮੰਗਤਾ ਵੇ ਆ ਗਿਆ ਫੇ ਸਾਡੀ ਲੜਾਈ ਹੋਈ ਥੋ ਪਈ ਹੋਈ ਤੇ ਅਸੀਂ ਮੁੜ ਕੇ ਥਾਣੇ ਦਰਖਾਸਤ ਦਿੱਤੀ ਅਵੈਲਰ ਘਟਾਈ ਉਹਨੇ ਵੀ ਘਟਾਈ ਸਾਡੀ ਨਹੀਂ ਗਈ ਉਹਦੀ ਚੱਲ ਗਈ ਸਾਡੇ ਕਿਉਂ ਮਲਾਜਮ ਸੀਗਾ ਸਾਡੀ ਨਹੀਂ ਗਈ ਮੁੜ ਕੇ ਥਾਣੇ ਅਸੀਂ ਫੈਸਲਾ ਜਿੱਤਾਏ ਉਹਨੇ ਕਿਹਾ ਬਲਦੇਵ ਸਿੰਘ ਨੇ ਕਿ ਰਾਜਨਾਮਾ ਤੁਹਾਡਾ ਕਰ ਦਿੰਦੇ ਆ ਆ ਜਾਓ ਤੇ ਅਸੀਂ ਰਾਜਨਾਮਾ ਲੈ ਕੇ ਗਏ ਆ ਅੰਦਰ ਜਾਂਦੇ ਸਾਨੂੰ ਤੱਕੇ ਧੱਕੇ ਮਾਰੇ ਡੰਡੇ ਮਾਰ ਕੇ ਨਾਲ ਹੀ ਸਾਨੂੰ ਅੰਦਰ ਹਾਲਤ ਨੂੰ ਹੱਥ ਕੰਮ ਬੰਦ ਕਰਤਾ 11:00 11:30 ਵਜੇ ਸ਼ਾਮੀ 6:00 ਵੇ ਛੱਡਿਆ ਉਹ ਤੋਂ ਲੈ ਗਿਆ ਉਹ इदा करो जो इदा करो पैसा लिया लख रुपया तो नमक करवा देना मेरी चैन फोन पैसे खोले तो मैंने यहाँ इंसाफ चाहिए अह सुसाइड करन लगे बईंते गए बैठे दो रात अं घर नहीं बड़े सारा दिन अं बहर रहे राटे लभ दे रहे चाचा ही से गए उन्होंने देखा बैठे बहीनते अतो सू लेके आए अभी पहले सोचे बई छाल मारीे फिर सोचा कि माँ प्य मगर वो कौन देखूगा इस करके मैं क्या कर नमाज माँ प्य भी देखने हैं ਤਮਾ ਲਾ ਜਿਹੜਾ ਲੱਗਾ ਬਲਦੇਵ ਸਿੰਘ ਇੱਥੇ ਕਾਰਵਾਈ ਵੀ ਕਰਾਨੀ ਹੈ ਗਾੜੀ ਮੇਂ ਠੀਕ ਨਹੀਂ ਗੇ ਤੇ ਉਹਨਾਂ ਦੀ ਸਿਹਤ ਦਵਾਈ ਵੀ ਦੇਣੀ ਸੀਗੀ ਉਹ ਤੇ ਦਿੱਨੀ ਜਾਂਦੀ ਵੀ ਮੇਕੋ ਤੇ ਮੈਂ ਐਸੇ ਦਵਾਈ ਮੈਂ ਕਾ ਚਲਾ ਕੇ ਦੇਂਦਾ ਵਾ ਮੈਨੂੰ ਕੀ ਪਤਾ ਸੀ ਇਹਨਾਂ ਚੱਕ ਕੇ ਦਰਬਾਰ ਨਾਲ ਸਾਨੂੰ ਸਾਮਣੇ ਕੇ ਸਾਨੂੰ ਛੱਡਿਆ ਰਾਤੀ ਦਾ ਹੀ ਰਾਤੀ ਮੜ ਕੇ ਉੱਥੇ ਬੈਠੇ ਰਹੇ ਸਾਰਾ ਸਾਨੂੰ ਬੈਂਦੇ ਬਈ ਜਿ ਸ਼ਾਲ ਮਾਰਾਂ ਲੱਗੇ ਸੀ ਮਰੀ ਇਹ ਆ ਗਈ ਚਾਚਾ ਇਸੇ ਲਾਤ ਲੱਭਦੇ ਰਹੇ ਨਹੀਂ ਲੱਭੇ ਇਸੇ ਰਹੇ ਸਾਨੂੰ ਬੈਂਦੇ ਦੇਖਿਆ ਤੇ ਉਹਨਾਂ ਨੂੰ ਬੈਠੇ ਹੋਏ ਉਹ ਕਹਿੰਦੇ ਚਲੋ ਘਰ ਅਹੀਂ ਆ ਗਈ ਮੈਂ ਸੋਚਿਆ ਸੀਗਾ ਕਿ ਬਈ ਸ਼ਾਲ ਮਾਰੀ ਆਪਣੀ ਜਾਨ ਦੇ ਕੇ ਕੰਮ ਖਤਮ ਕਰੀ ਸਾਨੂੰ ਸਾਫ ਚਾਹੀਦਾ ਉਹ ਕਿਹਾ ਆਪਣਾ ਨਾਖਰ ਤੇ ਸੱਤਾਂ ਕੀ ਹਾਂਜੀ ਹਾਂਜੀ ਸਰਕਾਰੀ ਅਸਲ ਦਾਖਲਾ ਸਰਦਾਰਪੁਰ ਲੋਦੀ ਚ ਸੱਟਾ ਲੱਗਿਆ ਗੁੱਜੀਆਂ ਗੁੱਜੀਆਂ ਸੱਟਾਂ ਦੀ ਫੋਟੋਆਂ ਵੀ ਸਾਡੇ ਕੋਲ ਖਿੱਚੀਆਂ ਹੋਈ ਤਾਂ ਦੇ ਸਕਦੇ ਹਾਂ ਮੰਗੇ ਅਨਸਾਫਾ ਮਿਲਣਾ ਦੇ ਦੇ ਸਾਨੂੰ ਪੈਸੇ ਸਾਡੇ ਜਿਹੜੇ ਅਸੀਂ ਸਾਡੇ ਨੂੰ ਪੈਸੇ ਦਿੱਤੇ ਜਾਂ ਸਾਡਾ ਫੋਨ ਦਿੱਤਾ ਜਾਵੇ ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ ਉਹ ਸਾਨੂੰ ਇੱਕ ਵੇ ਕੀ ਚੈੱਕ ਦੇ ਕੋਲ ਉਹਨੂੰ ਮੋੜ ਦੇ ਚੈੱਕ ਹੈਗੇ ਬਲਦੇਵ ਸਿੰਘ ਕੋ ਹੈਗੇ ਕ੍ਰਿਸ਼ਨਾ ਦੇ ਆ ਮੇਕੋ ਸੀਗੇ ਤੇ ਬਲਦੀ ਜੀ ਨੇ ਕੋਲੇ ਆ ਉਹ ਮੈਂ ਚੈੱਕ ਕਰਿਸ਼ਣਾ ਕਿੱਥੋਂ ਤੋ ਹੋਰ ਕਹਦਾ ਫੈਸਲਾ ਫੈਸਲਾ ਕਰਾ ਦੇਣਾ ਤੋ ਇਦਾਂ ਕਰ ਚੈੱਕ ਦੇ ਉਹਨੂੰ ਤੋ ਤੁਹਾਡਾ ਫੈਸਲਾ ਕਰਾ ਦੇਣਾ ਮੈਂ ਕਹੇ ਮੇਰੇ ਪੈਸੇ ਕਹਿੰਦਾ ਮਿੱਟੀ ਲੈ ਇਦਾਂ ਮਿੱਟੀ ਕਰਦਾ ਪੈਸੇ ਮੈਂ ਕਿਦਾਂ ਦਿੱਤੇ ਮੈਨੂੰ ਪਤਾ ਮੈਂ ਕਿਦਾਂ ਦਿੱਤੇ ਦਾਲ ਲੋੜੀ ਵਾਲੇ ਨੇ ਵੀ ਮੰਗਦਾ 20000 ਰੁਪਇਆ ਮੇਕੋ 4 ਲੱਖ ਰੁਪਇਆ ਘਟੋ ਘਟ ਲੈ ਚੁਕਾ ਸਾਡੇ ਕੋਲ ਦੋ ਜਣੇ ਆ ਦੋਨਾਂ ਕੋਲ ਮੇਰੇ ਕੋਲ ਇਹਦੀ ਮੇਕੋ ਮੈਂ ਇਹ ਮੁੰਡਾਲ ਦੇ ਮੁੰਡੇ ਕੋਲ ਲੈਂਦਾ ਵਾ ਚੇਦਨ ਸ਼ਰਮਾ ਕੋਲ ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ ਰਹੀ ਹੁਣ ਜਦੋਂ ਮੋੜ ਦਾ ਟਾਈਮ ਆਇ ਹਰ ਕਿਸੇ ਨਾਲ ਕਈਆਂ ਬੰਦਿਆਂ ਨੂੰ ਵਹਿ ਲੇਤੇ ਹੋਏ ਸਾਰਿਆਂ ਤੋਂ ਨੇ ਇਹੀ ਬੰਗੇ ਪਾਏ ਆ ਇਦਾਂ ਹੀ ਕਰਦਾ ਵਾ ਜੀ ਮੈਨੂੰ ਸਾਨੂੰ ਇਨਸਾਫ ਚਾਹੀਦਾ ਹਾਂ ਹਾਂਜੀ ਸਰ ਮੈਂ ਚੇਤਨ ਸ਼ਰਮਾ ਸੁਲਤਾਨਪੁਰ ਲੋਧੀ ਦੇ ਵਾਸੀ ਆ ਮੈਂ ਕੱਲ ਆਸ਼ੂਮਰ ਝੱਡਾ ਨਾਲ ਫਾਣਾ ਸੁਲਤਾਨਪੁਰ ਲੋਧੀ ਗਿਆ ਜਿੱਥੇ ਆਸ਼ੂਮਰ ਝੱਡਾ ਨੇ ਕਿਸੇ ਤੇ ਅਫਰਦ ਅਜ ਕਰਵਾਣੀ ਸੀ ਉੱਥੇ ਮੌਕੇ ਤੇ ਬਲਦੇਸ਼ ਸਿੰਘ ਐਲਸੀ ਮਿਲਿਆ ਜੋ ਕਿ ਸਾਨੂੰ ਆਪਣੇ ਕੁਆਟਰ ਵਿੱਚ ਲੈ ਗਿਆ ਕੁਆਟਰ ਵਿੱਚ ਲਿਆਂਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂਮਰ ਝੱਡਾ ਨੂੰ ਮੈਨੂੰ ਕਹਿੰਦਾ ਕਿ ਤੁਸੀਂ 1 ਲੱਖ ਰੁਪਇਆ ਦਿਓ ਤੇ ਤੁਹਾਡਾ ਮੈਂ ਉਹਦੇ ਨਾਲ ਰਾਜ਼ੀਨਾਮਾ ਕਰਵਾ ਦੇਣਾ ਹਾਂ ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਾਰਾ ਸਾਨੂੰ ਤਾਂ ਉਹਦੇ ਕੋਲ 4 ਲੱਖ ਰੁਪਏ ਕਰੀਬ ਪੈਸੇ ਲੈਣੇ ਹਨ ਉਹ ਸਾਨੂੰ ਗਲਤ ਮਤਲਬ ਅਸ਼ੀਲ ਹਕਤਾ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਦਾ ਹੋਇਆ ਸੀ ਥਾਣੇਦਾਰ ਨੇ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ ਹਾਂ ਡਿਊਟੀ ਨੇ ਵਰਦੀ ਪਾਈ ਹੋਈ ਸੀਗੀ ਸਾਡੇ ਨਾਲ ਗਲਤ ਕੰਮ ਕਰ ਲਾ ਪਿਆ ਸਾਨੂੰ ਕਹਿੰਦਾ ਕੱਪੜੇ ਲਾਓ ਇਦਾਂ ਕਰੋ ਓਦਾਂ ਕਰੋ ਪਰ ਅਸੀਂ ਉਹਨੂੰ ਕਿਹਾ ਸਾਰਾ ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ ਉਸ ਤੋਂ ਬਾਅਦ ਨਸ਼ੇ ਦਾ ਇੰਨਾ ਦੇ ਭੂਸਵਾਰ ਸੀਗਾ ਉਸ ਨੂੰ ਕੋਲ ਆਈ ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ ਬਾਹਰੋਂ ਤੋਂ ਬਾਅਦ ਕੁਆਟਰ ਸਾਨੂੰ ਉੱਥੇ ਜਿੱਥੇ ਐਸ ਐਚ ਓ ਸਾ ਮਤਲਬ ਬਣਿਆ ਹੋਇਆ ਵਾ ਦਫਤਰ ਉੱਥੇ ਲੈ ਕੇ ਗਿਆ ਉੱਥੇ ਲਿਆਂ ਤਾਂ ਬਾਅਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ ਟੱਕੇ ਮਾਰ ਕੇ ਮੁੜ ਕੇ ਉੱਥੇ ਸਾਨੂੰ ਕੁੱਟਿਆ ਉੱਥੇ ਕੁੱਟਣ ਤੋਂ ਬਾਅਦ ਫੇ ਹਵਾਲਾ ਦਿੱਤਾ ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਕਲੋਚ ਕਰਦਾ ਰਿਹਾ ਕੁੱਟਦਾ ਮਾਰਦਾ ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ ਅਸੀਂ ਤਾਂ ਮਰਨ ਦੇ ਮਤਲਬ ਕਿ ਮਰਨ ਤੱਕ ਅਸੀਂ ਐਸੀ ਵਹਿਦੇ ਵਿੱਚ ਛਾਲ ਮਾਰ ਲਈ ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਪਰਿਵਾਰ ਤਾਂ ਕੌਣ ਰੱਖੀ ਹੋਊਗਾ ਅਸੀਂ ਇਹ ਗੱਲ ਸੋਚੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਇਸ ਥਾਣੇ ਘਰ ਤੇ ਇਹਨੇ ਬਹੁਤ ਸ਼ਰੀਲਕ ਹਰਕਤਾਂ ਕੀਤੀਆਂ ਸਾਡੇ ਨਾਲ ਪੈਸੇ ਦੀ ਮੰਗ ਕੀਤੀ ਉਲਟੀ ਛੱਡ ਕੇ ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜੋ ਨਹੀਂ ਤੇ ਤੜਤੇ ਵਿੱਚ ਇਦਾਂ ਦਾ ਪਰਚਾ ਦਊਂਗਾ ساری ਜ਼ਿੰਦਗੀ ਤੂੰ ਜੇਲ੍ਹ ਚੋਂ ਨਹੀਂ ਬਾਹਰ ਆ ਸਕਦੇ ਕਿਰਪਾ ਕਰਕੇ ਮੈਂ ਡੀਐਸਪੀ ਸਾਹਿਬ ਅੱਗੇ ਡੀਜੀਪੀ ਸਾਹਿਬ ਅੱਗੇ ਬੇਨਤੀ ਕਰਦਾ ਵਾ ਇਸ ਥਾਣੇਦਾਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਨੂੰ ਸਾਬ ਦਿੱਤਾ ਜਾਵੇ ਜੋ ਕੀ ਪੈਸੇ ਸਾਡੇ ਬੰਦੇ ਆ ਸਾਨੂੰ ਦਵਾਈ ਜਾਣਾ